ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਸਵਾਗਤ ਕਰਦੇ ਤੇ ਮੈਂ ਮਹਾਵੀਰ ਸਿੰਘ ਢਿੱਲੋਂ।
ਅੱਛਾ
ਬਾਈ ਅੱਜ ਆਪਾਂ ਖੰਨੇ ਮੰਡੀ ਦੇ ਵਿੱਚ ਉਹ ਥਾਂ ਤੇ ਖੜੇ ਹਾਂ ਜਿੱਥੇ ਤੂੜੀ ਵਿਕਦੀ ਆ ਬਾਈ। ਪੈਟਰੋਲ ਪੰਪ ਕੋਲੇ ਇੱਥੇ ਤੂੜੀ ਵਿਕਦੀ ਆ, ਸਾਹਮਣੇ ਨਾਲ ਖੜਦੇ ਆ ਬਾਈ ਹਨਾ।
ਮਾਗ
ਇੱਧਰ ਬਾਈ ਜੀ ਕੰਡਾ ਕਰਾਈ ਜਾਂਦੇ, ਮੈਂ ਬਾਈ ਨੂੰ ਵੇਖ ਲਿਆ, ਮੈਂ ਕਿਹਾ ਬਾਈ ਇੱਥੇ ਰੇਟ ਰੂਟ ਦੱਸ ਕੇ ਜਾਈ ਸਾਨੂੰ। ਇੱਕ ਉਹ ਨਾ ਖੜਾ, ਜਿਵੇਂ ਇੱਕ ਇੱਧਰ ਨਾ ਖੜਾ ਬਾਈ ਤੂੜੀ ਵਾਲਾ, ਤੇ ਬਾਈ ਦੇ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਸਿੱਧਾ ਕਿਵੇਂ ਬਾਈ ਆਪਣੀਆਂ?
ਐਨ ਐਨ ਵਧੀਆ, ਐਨ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਲੈ ਬਾਈ, ਬਾਈ ਕਹਿੰਦਾ ਮੈਂ ਤੇਰੀ ਕੋਟਕਪੂਰੇ ਮੰਡੀ ਦੀ ਵੀਡੀਓ ਵੇਖਣਾ ਰਹਿਣਾ।
ਹਾਂ
ਸੀਜ਼ਨ ਦੇ ਵਿੱਚ ਉਦੋਂ ਆਪਣੇ 250 250 ਰੇਟ ਚੱਲਿਆ ਸੀਗਾ ਇੱਥੇ, ਉਦੋਂ 350 400 ਦੇ ਨੇੜੇ ਤੇੜੇ ਰੇਟ ਸੀਗਾ।
ਹਾਂਜੀ, 400 400 400 ਵਿਕਦਾ ਸੀ।
ਬਾਈ ਦੱਸ ਦੇਣਾ ਬਾਈ, ਆਪਣਾ ਨਾਮ ਕੀ ਹੈਗਾ?
ਦਰਸ਼ਨ ਹੈ ਜੀ, ਪਿੰਡ ਭੱਦਲ ਸੂਆ।
ਦਰਸ਼ਨ। ਕਿਹੜਾ ਪਿੰਡ ਆ ਗਿਆ? ਪਿੰਡ ਭੱਦਲ ਸੂਆ।
ਭੱਦਲ ਸੂਆ, ਹਾਂ, ਜ਼ਿਲ੍ਹਾ ਫਤਿਹਗੜ੍ਹ, 10 ਕਿਲੋਮੀਟਰ ਇੱਥੋਂ।
ਇਹ ਕਿੰਨੀ ਵਾਟ ਆ ਬਾਈ ਇਹ? ਠੀਕ ਆ ਬਾਈ। ਲੈ ਬਾਈ ਮੁੱਦੇ ਦੀ ਗੱਲ ਕਰਦੇ ਬਾਈ, ਇੱਥੇ ਸਵੇਰੇ ਨਗ ਕਿੰਨੇ ਕੁ ਆਉਂਦੇ ਤੇ ਕਿੰਨੇ ਵਜੇ ਆਉਂਦੇ ਆ?
ਔਰ ਉਰੇ ਆ ਜਾਂਦੇ 10-12 ਕੁ ਨਗ ਆਉਂਦੇ ਆ।
10 12 ਨਗ ਆਉਂਦੇ ਆ, ਅੱਗੜ ਪਛਾੜੀ ਆਉਂਦੇ
ਹਾਂ, ਬੜੇ ਛੋਟੇ, ਹਾਂ, ਬਸ ਚੱਲੀ ਜਾਂਦਾ ਨਾਲ ਦੀ ਨਾਲ ਇੱਥੇ।
ਨਹੀਂ? ਲਗਾਤਾਰ ਆਏ ਨਹੀਂ ਆਉਂਦੇ ਵੀ ਜਿਵੇਂ ਇੱਕ ਟਾਈਮ ਤੇ ਆਉਂਦੇ ਹੁਣ 7 ਵਜੇ,
ਨਾਲ ਇੱਕ ਟਾਈਮ ਤੇ ਨਹੀਂ, ਕੋਈ ਟਾਈਮ ਨਹੀਂ ਇੱਥੇ, ਚਾਹੇ ਦੁਪਹਿਰੇ ਵੀ ਆ ਜਾਊਗਾ।
ਚਾਹੇ ਦੁਪਹਿਰੇ ਵੀ ਆ ਜਾਊਗਾ। 10 12 ਨਗ ਸ਼ਾਮ ਤੱਕ ਵੀ।
ਹਾਂ, ਇੱਥੇ ਸ਼ਾਮ ਤੱਕ ਵਿਕੀ ਜਾਂਦੀ ਆ।
ਇਹਦਾ ਬਈ ਹਿਸਾਬ ਕਿਤਾਬ ਕੀ ਹੈ ਮਤਲਬ ਇੱਥੇ ਕੀ?
ਹਾਂ, ਇੱਥੇ ਜਾਣੀ ਆਪੋ ਆਪਣਾ ਰੇਟ ਹੈ, ਇੱਥੇ ਕੋਈ ਉਹ ਨਹੀਂ ਹੈਗਾ, ਕਮੇਟੀ ਨਹੀਂ ਹੈਗੀ ਕੋਈ।
ਠੀਕ ਹੈ, ਬੋਲੀ ਨਹੀਂ ਲੱਗਦੀ।
ਨਾ ਬੋਲੀ ਨਹੀਂ ਲੱਗਦੀ। ਉਰੇ ਰੇਟ ਲੱਗਦਾ ਇਹ 600 ਰੁਪਏ।
600 ਰੁਪਏ ਅੱਜ ਦਾ
ਹਾਂ, ਬਾਕੀ 10-20 ਰੁਪਏ ਘੱਟ ਲੱਗ ਜਾਂਦੇ, ਕਿ ਵੱਧ ਹੀ ਜਾਂਦੇ ਨੇ।
ਕੁਆਲਿਟੀ ਦੇ ਸਿਰ ਤੇ। ਹੁਣ ਜਿਵੇਂ ਆ ਬਾਈ ਤੁਹਾਡੇ ਕੋਲ ਤੂੜੀ ਆ ਪੰਡ ਦੇ ਵਿੱਚ ਪਈ ਆ ਨਾ, ਆਹ ਤੂੜੀ ਆ ਬਾਈ, ਵੇਖ ਲਓ ਤੇ ਕੁਆਲਿਟੀ ਵੇਖੋ ਜੀ ਤੁਸੀਂ ਪਹਿਲਾਂ ਤੂੜੀ ਦੀ।
ਹਾਂ, ਕੁਆਲਿਟੀ ਨਾਲ। ਹਾਂਜੀ ਹਾਂਜੀ ਹਾਂਜੀ,
ਲੈ ਬਾਈ ਇਹੋ ਜੀ ਤੂੜੀ ਆ, ਤੂੜੀ ਬਹੁਤ ਵਧੀਆ ਕੁਆਲਿਟੀ ਹੈ।
ਤੂੜੀ ਐਨ ਵਧੀਆ ਹੁੰਦੀ ਹੈ, ਤੂੜੀ ਮਾੜੀ।
ਤੇ ਇਹਦਾ ਰੇਟ ਇਹ ਕੀ ਰੇਟ ਬਾਈ ਹੁਣ?
ਇਹ ਚੱਲੀ ਹੈ 600 ਰੁਪਏ।
600 ਰੁਪਏ ਦੇ ਹਿਸਾਬ ਨਾਲ।
ਹੂੰ
ਲੈ ਬਾਈ 600 ਰੁਪਏ ਦੇ ਹਿਸਾਬ ਨਾਲ ਆਹ ਰੇਟ ਲੱਗ ਗਿਆ। ਆਪਣੇ ਕੋਟਕਪੂਰੇ ਮੰਡੀ ਦੇ ਵਿੱਚ ਮੈਨੂੰ ਲੱਗਦਾ 500 ਨੂੰ ਉੱਪੜ ਗਿਆ ਸ਼ਾਇਦ। ਬਾਕੀ ਮੈਂ ਉਹਨੂੰ ਹਰਪ੍ਰੀਤ ਦੇ ਜਿਹੜਾ ਮੁੰਡਾ ਆਪਣਾ ਵੀਡੀਓ ਬਣਾਉਂਦਾ ਆਪਣੇ ਚੈਨਲ ਤੇ, ਉਹਨੂੰ ਵੀ ਪੁੱਛ ਲਾਂ ਕੀ ਰੇਟ।
ਹੂੰ
ਤੁਸੀਂ ਵੇਖੋ ਅੱਜ ਨਵੀਂ ਵੀਡੀਓ।
ਹੂੰ
ਇੱਥੇ ਫਿਲਹਾਲ 600 ਚੰਗੀ ਤੂੜੀ ਦਾ ਰੇਟ ਆ ਜੀ।
ਹਾਂ, ਵਧੀਆ ਵਧੀਆ ਤੂੜੀ ਹੈ।
ਕੋਈ ਜਿਹੜੀ ਮੰਨ ਲਓ ਮਾੜੀ ਕੁਆਲਿਟੀ ਹੁੰਦੀ 580 70, ਯਾਨੀ ਮੁੱਕ ਦੀ ਗੱਲ ਆ ਬਈ 550 ਤੋਂ ਲੈ ਕੇ 600 ਦਾ ਰੇਟ ਇੱਥੇ ਹੈਗਾ ਤੂੜੀ ਦਾ।
ਉਹ ਮੈਂ 10 ਵੀ ਘੱਟ ਵੱਧ ਹੋ ਜਾਂਦੀ ਆ। ਹਾਂ ਬਸ, ਹਾਂ ਇੱਥੇ, ਹਾਂ ਅੱਛਾ, ਇੱਥੇ ਹੈਗਾ, ਪੱਕਾ ਹੈਗਾ। ਜਿਵੇਂ ਕੁੱਪ ਵਾਲੀ ਤੂੜੀ ਆ ਬਾਹਰੋਂ, ਉਹ ਘੱਟ ਲੱਗ ਜਾਂਦੀ ਆ, ਕਿਉਂ ਉਹ 'ਚ ਗਿੱਲੀ ਗੁੱਲੀ ਆ ਜਾਂਦੀ ਆ।
ਸਹੀ, ਉਹ ਚ ਗਿੱਲੀ ਗੁੱਲੀ ਆ ਜਾਂਦੀ ਉਹ।
ਹਾਂ
ਤੇ ਇੱਕ ਬਈ ਹੋਰ ਦੱਸੋ, ਜੇ ਮੰਨ ਲਓ ਮੇਰੇ ਕੋਲੇ ਘਰੇ ਤੂੜੀ ਪਈ ਆ, ਭੁੰਗ ਵਾਲੇ ਕੀ ਰੇਟ ਚੱਕੀ ਜਾਂਦੇ ਇੱਥੇ?
ਹਾਂਜੀ, ਭੁੰਗ ਵਾਲੇ ਤਾਂ ਭਰਦੇ ਨੇ 400, 425 ਰੁਪਏ ਭੁੰਗਾਂ ਵਾਲੇ, 4.25, 4.25 ਤੱਕ।
400 ਤੋਂ ਲੈ ਕੇ 400 ਤੋਂ ਲੈ ਕੇ 425 ਰੁਪਈਆ ਘਰੋਂ ਚਕਾਈ ਆ।
ਹਾਂ ਹਾਂ
ਤੇ ਜੇ ਆਪਾਂ ਘਰ ਪਿੰਡਾਂ 'ਚ ਵੇਚਦੇ ਆ ਮੰਨ ਕੇ ਚਲੋ, ਉਹਦਾ ਰੇਟ 600 ਦੇ ਨੇੜੇ ਤੇੜੇ ਵਿਕੀ ਜਾਂਦਾ ਜੀ।
ਹਾਂ ਹਾਂ ਜੀ, ਹਾਂ
ਸਹੀ ਆ ਬਾਈ। ਲੈ ਬਾਈ ਜੇ ਕਿਸੇ ਦਾ ਮਨ ਬਣ ਜਾਂਦਾ ਤੂੜੀ ਖਰੀਦਣ ਦਾ ਇੱਥੋਂ ਨਾ, ਅਗਲਾ ਕਹਿ ਦੂ ਯਾਰ ਬਾਈ ਘਰੇ ਵੀ ਪਹੁੰਚ ਕਰ ਦੇਗਾ, ਘਰੇ ਪਹੁੰਚ ਕਰ ਦੇਗਾ ਸਿੱਧਾ ਫੋਨ ਤੇ।
ਹਾਂ ਜੀ, ਘਰੇ ਘਰੇ ਕਰਦੇ ਪਹੁੰਚ। ਹਾਂ, ਘਰੇ ਸਿੱਧਾ ਫੋਨ ਤੇ ਘਰੇ ਜਾਊ ਅਗਲੇ ਦੇ।
ਤੇ ਜੇ ਅਗਲਾ ਕਈ ਵਾਰੀ ਫੋਨ ਕਰ ਦਿੰਦਾ ਬਈ ਮੁੜ ਕੇ ਮੈਂ ਨਹੀਂ ਲੈਣੀ, ਗੇੜਾ ਨਹੀਂ ਵੱਜਦਾ ਐਂ ਕਦੇ?
ਹਾਂ ਨਾ ਨਾ ਨਾ, ਲੈਣੀ ਕਿਉਂ ਨਹੀਂ, ਅਗਲਾ ਜਾਵਾਂ ਹੀ ਉਹਦੇ, ਜਿਹੜਾ ਫੋਨ ਕਰੂਗਾ ਪੱਕਾ ਲੈ ਮੰਗਾਉਂਦਾ। ਹਾਂ,
ਹਾਂ, ਕਈ ਵਾਰ ਬੈਠੇ ਮੰਨ ਲਓ ਟਾਈਮ ਪਾਸ ਵਾਲੇ ਵੀ ਹੁੰਦੇ ਆ ਬਾਈ, ਆ ਜੀ ਯਾਰ ਕਿਹੜਾ ਦੀ ਕਰ ਲਾਂ, ਕੋਈ ਨਹੀਂ ਕਰ ਲਾਂ, ਕਿ ਐਡਵਾਂਸ ਪੇਮੈਂਟ ਲੈਣੀ ਪੈ?
ਨਾ ਨਾ, ਸਾਡੀ ਨਗਦ ਪੇਮੈਂਟ ਚੱਲਦੇ ਆ।
ਨਗਦ ਪੇਮੈਂਟ।
ਹਾਂ ਹਾਂ, ਕੋਈ ਜਿਹੜਾ ਬੰਦਾ ਆਪਣਾ ਉਹਦੇ ਨਾਲ ਉਧਾਰ ਹੋ ਜਾਂਦਾ ਸਾਡਾ।
ਸਹੀ ਆ। ਤੇ ਬਈ ਆਪਣਾ ਫੋਨ ਨੰਬਰ ਕਿੰਨਾ ਆ ਗਿਆ?
ਹਾਂ, 94651 62654।
94651 62654, 94651 62654 ਬਾਈ ਦਾ ਨੰਬਰ ਆ।
ਹਾਂ ਜੀ, ਹਾਂ ਜੀ, ਹਾਂ
ਬਾਈ ਦਾ ਪਿੰਡ ਹੈਗਾ ਭੱਦਲ ਸੂਆ ਤੇ ਖੰਨੇ ਖੰਨੇ ਦੇ ਕੋਲੇ ਹੀ ਪੈਂਦਾ, ਯਾਨੀ ਕਿੰਨੇ ਕਿਲੋਮੀਟਰ ਹੋਊਗਾ ਬਾਈ?
10 ਕਿਲੋਮੀਟਰ ਸਾਰਾ।
10 ਕਿਲੋਮੀਟਰ। ਲੈ ਬਈ, ਖੰਨੇ ਦੇ ਜੇ ਕੋਲੇ ਕੋਲੇ ਕਿੰਨੇ ਪਿੰਡਾਂ ਦੇ ਕਿੰਨੇ
ਇੱਥੇ 10-20 ਕਿਲੋ 30 ਕਿਲੋਮੀਟਰ ਦੇ ਏਰੀਏ ਤੱਕ ਤੂੜੀ ਪਹੁੰਚਾਉਂਦੇ ਹਾਂ।
ਤੂੜੀ ਪਹੁੰਚਾ ਦਿੰਦੇ? 30 ਕਿਲੋਮੀਟਰ ਤੱਕ ਵੀ ਤੂੜੀ ਪਹੁੰਚ ਹੋ ਜੂਗੀ।
ਹਾਂ ਹਾਂ, ਪਹੁੰਚ ਕਰ ਦਿੰਦੇ ਹਾਂ Daily daily.
ਤੇ ਰੋਜ਼ ਦਾ ਰੇਟ ਆ ਬਾਈ? ਲੈ ਬਈ, ਬਾਈ ਨੂੰ ਫੋਨ ਕਰ ਲਓ ਜੇ, ਆਪਣੇ ਰੇਟ ਥੋੜਾ ਜਿਹਾ ਘੱਟ ਆ ਖੰਨੇ ਮੰਡੀ ਦੇ ਵਿੱਚ, ਯਾਨੀ ਰੇਟ ਜਿਹੜਾ 600 ਦੇ ਨੇੜੇ ਤੇੜੇ ਜਿਹੜਾ ਚੱਲੀ ਜਾਂਦਾ। ਬਾਈ ਦਾ ਫੋਨ ਨੰਬਰ ਆ ਗਿਆ ਸਕਰੀਨ ਤੇ, ਕਨੈਕਟ ਬਾਈ ਨਾਲ ਕਰ ਲਿਓ। ਇੱਥੇ ਰੇਟ ਜਾਨੀ ਤੂੜੀ ਦਾ ਬਹੁਤ ਵਧੀਆ ਚੱਲੀ ਜਾਂਦਾ ਜੀ। ਠੀਕ ਹੈ ਬਾਈ ਜੀ, ਓਕੇ, ਬਹੁਤ ਬਹੁਤ ਮਿਹਰਬਾਨੀ ਭਰਾ ਟਾਈਮ ਦੇਣ ਵਾਸਤੇ।
ਹਾਂ, ਠੀਕ ਹੈ, ਓਕੇ, ਠੀਕ ਹੈ ਜੀ।
ਲਓ ਜੀ, ਸ਼ੇਅਰ ਕਰ ਦਿਓ ਜੀ ਵੀਡੀਓ ਮਿੱਤਰੋ ਦੱਬ ਕੇ ਜੀ।
60 ਰੁਪਏ।
ਲੈ ਬਈ, ਇੱਕ ਗੱਲ ਸੱਚ ਹੋਰ ਰਹਿ ਗਈ ਸੀ ਬਾਈ ਤੋਂ ਪੁੱਛਣ ਵਾਲੀ। ਬਾਈ, ਇੱਥੇ ਜਿਵੇਂ ਮੰਨ ਕੇ ਚੱਲੋ ਖਰਚਾ ਕੋਈ ਪੈਂਦਾ ਜਿਵੇਂ ਇੱਥੇ?
ਖਰਚਾ ਪੈਂਦਾ ਜੀ ਖਾਂਦਾ।
ਅੱਛਾ ਜੀ,
ਇਹਦੇ 60 ਰੁਪਏ ਕੁਇੰਟਲ ਲਾਈ ਆ, 150 ਰੁਪਏ ਡਾਲਾ।
150 ਰੁਪਏ ਡਾਲੇ ਦਾ ਕੀ ਹਿਸਾਬ ਹੈ ਬਾਈ?
ਹਾਂ, ਜਿਹੜੇ ਲਾਉਣ ਜਾਣਗੇ ਉਹ ਲੈਣਗੇ, ਬਾਕੀ ਕੰਡੇ ਦੇ ਪੈਸੇ ਨੇ।
ਨਹੀਂ, ਜਿਹੜੇ ਲਾਉਣ ਜਾਣਗੇ।
ਹਾਂ, ਜਿਹੜੇ ਲਾਉਣ ਜਾਣਗੇ, ਜਿਵੇਂ ਜ਼ਿਮੀਂਦਾਰ ਭਰ ਲਿਆ ਆ, ਜ਼ਿਮੀਂਦਾਰ ਆਪਣੇ ਘਰੋਂ ਭਰ ਲਿਆ, ਉੱਥੇ ਉਹਨੇ ਆ ਕੇ ਮੈਨੂੰ ਕਹਿੰਦਾ ਮੇਰੀ ਟਰਾਲੀ ਲਾਇਆ, ਮੈਂ 60 ਰੁਪਏ ਕੁਇੰਟਲ ਲਾਈ ਲਊਂਗਾ ਉਹ ਤੋਂ।
ਠੀਕ ਆ, ਹਾਂ, 60 ਰੁਪਏ ਕੁਆਂਟਲ ਲਵਾਈ ਲਊਂਗਾ।
ਹਾਂ, 150 ਰੁਪਏ ਡਾਲੇ ਦਾ।
ਅੱਛਾ, ਜ਼ਿਮੀਂਦਾਰ ਨੇ ਤੂੜੀ ਭਰ ਲਈ ਉੱਥੋਂ, ਤੁਸੀਂ ਮੰਨ ਲਓ ਵਿਚੋਲੇ ਬਣ ਗਏ ਇੱਕ ਹਿਸਾਬ ਦੇ, ਵੀ ਤੁਹਾਡੇ ਕੋਲੇ ਗਾਹਕ ਹੈਗਾ, ਤੇਰੇ ਕੋਲੇ ਗਾਹਕ ਹੈਗਾ, ਲਾਉਣੀ ਵੀ ਤੂੰ ਹੀ ਆ ਉਹਦੇ ਚ।
ਹਾਂ ਜੀ ਹਾਂ, ਹਾਂ ਜੀ, ਅਸੀਂ ਗਾਹਾਂ ਦਬਾ, ਹਾਂ ਸਾਡੇ ਕੋਲ ਗਾਹਕ ਆ। ਹਾਂ ਜੀ ਹਾਂ, ਮੈਂ ਲਾਉਣੀ ਵੀ ਮੈਂ ਹੀ ਆ ਉਹਦੇ ਵਿੱਚ।
ਬਈ ਇੱਥੇ ਆਹ ਹਿਸਾਬ ਚੱਲਦਾ, ਜਿਵੇਂ ਬਾਈ ਆ ਇੱਥੇ, ਮੰਨ ਲਓ ਮੈਂ ਇੱਥੇ ਤੂੜੀ ਲਿਆਇਆ, ਠੀਕ ਆ, ਤੇ ਮੈਂ ਤੂੜੀ ਲਿਆਂਦੀ ਤੇ ਮੇਰੇ ਕੋਲੇ ਇੱਥੇ ਮੈਂ ਬਾਈ ਆ ਗਿਆ ਵੀ ਬਾਈ ਜੇ ਵੇਚਣੀ ਆ ਤਾਂ ਗੱਲ ਕਰ, ਰੁਪਈਆ 600 ਨੂੰ ਤੇਰੀ ਵਿਕਦੀ ਹੈ ਤੂੜੀ।
ਹਾਂ ਹਾਂਜੀ ਹਾਂ, ਬਸ 600 ਚ ਪਹੁੰਚ ਹੋ ਜਾਣੇ ਤੇ 60 ਰੁਪਏ ਮੇਰੇ ਹੋ ਜਾਣੇ ਨੇ।
ਇਹ ਬਾਈ ਨਾਲ ਗੱਲਬਾਤ ਹੋਊਗੀ ਗਾਹਕ ਦੀ ਨਾ। ਹਾਂ, 600 ਨੂੰ ਉੱਥੇ ਪਹੁੰਚ ਹੋ ਜੂਗੀ, ਵਿੱਚੋਂ 60 ਰੁਪਈਏ ਹਿਸਾਬ ਨਾਲ ਤੈਨੂੰ ਮਿਲਣੇ।
ਹਾਂ, ਉਹਨੂੰ ਹਾਂ 540 ਦੇ ਪੈਸੇ ਉਹਨੂੰ ਦੇ ਦੇਣੇ ਮੁੜ ਕੇ।
ਜੇ ਮਿੱਤਰੋ ਇਹ 15 ਕੁਆਂਟਲ ਤੂੜੀ ਹੁੰਦੀ ਆ ਤੇ 900 ਰੁਪਈਆ ਮੈਨੂੰ ਬਾਈ ਨੂੰ ਦੇਣਾ ਪੈਣਾ ਜੀ।
ਹਾਂ, ਇਹ ਦੇਣਾ ਪੈਣਾ।
ਸਹੀ ਹੈ, ਇਹ ਹੁੰਦੀ ਹੈ ਦਲਾਲੀ ਜਿਹੜਾ ਇੱਥੇ ਕੰਮ ਚੱਲਦਾ ਬਾਈ, ਹਨਾ। ਆਪਣੇ ਜਿਵੇਂ ਬੋਲੀ ਹੁੰਦੀ ਹੈ, ਮੰਨ ਕੇ ਚੱਲੋ ਉਹਨੂੰ ਕੇਵਲ ਨੂੰ ਮੰਨ ਲਓ ਖੁਸ਼ ਹੋ ਕੇ ਕੋਈ ਕਿੰਨੇ ਦੇ ਗਿਆ, ਕੋਈ ਕਿੰਨੇ ਦੇ ਗਿਆ, ਇਹ ਹਿਸਾਬ ਕਿਤਾਬ ਆ ਤੇ ਆਪਦੀ ਮਰਜ਼ੀ ਹੁੰਦੀ ਆ ਨਾ। ਤੇ ਇੱਥੇ ਜਿਹੜਾ ਮੰਨ ਕੇ ਚਲੋ ਪੱਕਾ ਟਾਈਮ ਆ, ਮਤਲਬ ਵੀ ਪੱਕਾ ਹੀ ਰੇਟ ਆ ਇਹਨਾਂ ਦਾ ਵੀ 660 ਰੁਪਈਏ ਦੇ ਕੁਆਂਟਲ ਦਾ ਰੇਟ ਇਹਨਾਂ ਨੇ ਲੈਣਾ, ਜਿਹੜਾ ਬਾਈ ਇੱਥੇ ਤੂੜੀ ਵਕਾਉਂਦਾ ਜੀ। ਅੱਡੋ ਬੰਦਾ ਲੱਭਣ ਦੀ ਲੋੜ ਨਹੀਂ, ਲਾਉਣ ਵਾਲਾ ਉਹੀ ਲਾ ਦਿੰਦਾ,
ਨਾ ਨਾ, ਕੋਈ ਲੱਭਣ ਦੀ ਲੋੜ ਨਹੀਂ। ਹਾਂ, ਤੇਰੀ ਪਹੁੰਚ ਕਰ ਦੇਣੀ ਆ 600 ਦੇ ਵਿੱਚ, ਉਹਦੇ ਵਿੱਚੋਂ ਤੈਨੂੰ 60 ਰੁਪਏ ਉਹਨੂੰ ਦੇਣੇ ਪੈਣੇ ਨੇ।
ਦੇਣੇ ਪੈਣੇ ਆ।
ਹਾਂ ਹਾਂ,
ਸਹੀ ਆ ਬਾਈ। ਲੈ ਬਾਈ, ਬਹੁਤ ਵਧੀਆ ਜਾਣਕਾਰੀ ਦਿੱਤੀ ਭਰਾ ਨੇ। ਹੋਰ ਕੋਈ ਸਵਾਲ ਰਹਿ ਗਿਆ ਹੋਵੇ ਆਪਣਾ ਬਾਈ, ਹੋਰ ਕੋਈ ਜਾਣਕਾਰੀ ਦੇਣੀ ਹੋਵੇ?
ਨਾ ਹੋਰ ਕੋਈ ਜਾਂ ਇੱਥੇ ਕੋਈ ਉਹ ਨਹੀਂ ਹੈਗਾ ਵੀ ਤੇਰੇ ਤੋਂ ਕੋਈ ਉਹ ਲੈਣਾ ਵੀ ਬਸ।
ਉਹ ਰੇਟ ਠੀਕ ਆ,
ਹਾਂ, ਰੇਟ ਇੱਥੇ ਹੀ ਚੱਲਦਾ, 10-20 ਰੁਪਏ ਮੌਕੇ ਦਾ ਉੱਪਰ ਥੱਲੇ ਹੋਣਾ।
ਸਹੀ ਆ ਬਾਈ, ਰੇਟ ਵਧੀਆ ਹਨਾ ਬਾਈ।
ਹਾਂ,
ਤੇ ਲੈ ਬਾਈ, 10-12 ਨਾਗ ਇੱਥੇ ਡੇਲੀ ਦੇ ਵਿਕਦੇ ਆ।
ਇੱਥੇ ਜਿੰਨੀ ਥੋੜੀ ਲਵਾਂਗੇ ਨਾ ਤੂੜੀ, ਮੰਨ ਲੈ ਜਿਹਨੇ 5 ਕੁਇੰਟਲ ਲੈਣੀ ਆ, ਉਹਨੂੰ ਹੋਰ ਵੀ ਮਹਿੰਗੀ ਲੱਗਣੀ ਆ, ਉਹਨੂੰ 700 ਨੂੰ ਲੱਗੂਗੀ।
ਠੀਕ ਆ, ਇਹ ਵੀ ਸਿਸਟਮ ਆ।
ਹਾਂ ਹਾਂ, ਜਿੰਨੀ ਘੱਟ ਲਵੇਂਗਾ ਉਨੀ ਮਹਿੰਗੀ ਲੱਗੀ ਜਾਣੀ ਆ। ਜੇ ਪੂਰਾ ਨਾ ਖਾਲੀ ਹੋ ਗਿਆ ਇੱਕ ਜਗ੍ਹਾ, ਫਿਰ ਉਹਦੇ ਵਿੱਚ 10-20 ਬੰਦਾ ਵੱਧ ਘੱਟ ਕਰ ਦਿੰਦਾ।
ਜੇ ਮੰਨ ਲਓ ਹਾਂ ਹਾਂ, ਤੇ ਇੱਕ ਗੱਲ ਹੋਰ ਦੱਸੋ ਬਾਈ, ਇੱਥੇ ਘੱਟੋ ਘੱਟ ਵੱਧ ਤੋਂ ਵੱਧ 20-25 ਕੁਇੰਟਲ ਵਾਲਾ ਨਾਗ ਵੀ ਵਿਕ ਜੂਗਾ?
ਹਾਂ, ਇੱਥੇ ਚਾਹੇ 40 ਕੁਇੰਟਲ ਵਾਲਾ ਵਿਕਦਾ, 60 ਵਾਲਾ ਵੀ ਵਿਕਦਾ।
60 ਕੁਇੰਟਲ ਤੋਂ
ਹਾਂ, ਯਾਨੀ ਅਸਲੀ ਦਾ ਉਰੇ 35-40 ਵਾਲੇ ਹੀ ਆਉਂਦੇ ਨੇ ਜ਼ਿਆਦਾ, ਬਸ 60-60 ਵਾਲਾ ਦਾ ਘੱਟੇ ਆਉਂਦਾ ਕੋਈ।
ਜ਼ਿਆਦੇ ਨਹੀਂ, 35-40 ਕੁਇੰਟਲ ਜਿਵੇਂ ਉਹਦੇ ਚ
ਆਹ ਦੇਖ, ਉਹ ਹੁਣ 28-30 ਆ ਉਹਦੇ ਚ।
28 30 ਕੁਇੰਟਲ ਤੂੜੀ ਹੋਊਗੀ, ਉਹ ਵਿਕ ਜੂਗਾ 600 ਦੇ ਹਿਸਾਬ ਨਾਲ।
ਹਾਂ, ਉਹ ਹੁਣ ਹਾਂ ਉਹ ਵਿਕ ਜਾਣੀ ਆ।
ਲੈ ਬਈ, 35-40 ਕੁਇੰਟਲ ਵੀ ਤੂੜੀ ਜਿਹੜੀ ਵਿਕਦੀ ਹੈ, ਜਿਵੇਂ ਆਪਣੇ ਬੋਲੀ ਤੇ 10-10 12-12 15-15 ਕੁਇੰਟਲ ਲਿਆਉਂਦੇ, ਕਹਿੰਦੇ ਬਈ ਗਲੀਆਂ ਛੋਟੀਆਂ, ਸ਼ਹਿਰ 'ਚ ਜਾਂਦੇ ਨਹੀਂ ਵੱਡੇ ਹਨਾ।
ਹਾਂ, ਜਾਂਦੇ ਵੱਡੀਆਂ ਡਾਇਰੀਆਂ ਹੈਗੀਆਂ ਉਰੇ।
ਹਾਂ, ਇੱਥੇ ਜਾਨੀ ਖੰਨੇ ਦੇ ਵਿੱਚ ਵੱਡੀਆਂ ਡੇਅਰੀਆਂ ਹੈਗੀਆਂ, ਇੱਥੇ 35-35 40-40 ਕੁਇੰਟਲ ਵਾਲਾ ਨਗ ਜ਼ਿਆਦੇ ਵਿਕਦਾ ਬਾਈ।
ਸਹੀ ਹੈ ਨਾ ਭਰਾ?
ਐਨ ਵਧੀਆ। ਮੈਂ ਕਹਿੰਦਾ ਮਲੇਰਕੋਟਲੇ ਉਹ ਸਿੱਧੇ ਹੀ ਲਾਉਂਦੇ ਨੇ, ਉਹ ਲਿਆਉਂਦੇ ਨੇ 50 50 60 60 ਕੁਇੰਟਲ ਪਾ ਕੇ, ਉਹ ਸਿੱਧੇ ਡਾਇਰੀਆਂ 'ਚ, ਉਰੇ ਨਹੀਂ ਆਉਂਦੇ ਉਹ।
ਉਹ ਸਿੱਧੀ ਸਹੀ ਆ ਬਾਈ। ਹਾਂ ਲੈ ਬਈ, ਬਹੁਤ ਵਧੀਆ ਜਾਣਕਾਰੀ ਦਿੱਤੀ ਭਰਾ ਨੇ, ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਚੰਗੀ ਲੱਗਦੀ। ਠੀਕ ਹੈ ਬਾਈ ਜੀ, ਓਕੇ, ਮਿਹਰਬਾਨੀ।
ਚੰਗਾ ਜੀ, ਚੰਗਾ ਬਾਈ, ਹਾਂ ਚੱਕ।
ਲਓ ਬਾਈ, ਆਹ ਗੱਲ ਰਹਿ ਗਈ ਸੀ।